ਕੰਮ ਨਿਕੰਮੇ, ਮੋ- ਮੋਦੀ ਸਰਕਾਰ ਮੁਰਦਾਬਾਦ। ਧੰਨਵਾਦ।
ਸੋ ਧੰਨਵਾਦ ਜੀ ਸਰਪੰਚ ਸਾਹਿਬ ਦਾ। ਕਿਸੇ ਦੀ ਕਨਾਲ ਖਰਾਬ ਹੋ ਗਈ, ਕਿਸੇ ਦੀ ਦੋ ਕਨਾਲ, ਇਹਦੀ ਗਲਤੀ ਨਾ। ਅਗਰ ਐਸਐਚਓ ਅੱਗੇ ਵੀ ਜਾਂਦੇ ਸੀ, ਥਾਣੇ 'ਚ ਅੱਗੇ ਵੀ ਹੁੰਦੇ ਸੀਗੇ, ਪਰ ਇਹ ਲੈ ਕੇ ਗੱਡੀ ਰੋਜ਼ ਆਪਦਾ ਦਫ਼ਤਰ, ਸਰਕਾਰੀ ਗੱਡੀ ਨੌਂ ਲੀਟਰ ਰੋਜ਼ ਦੇ ਨੂੰ ਪਤਾ ਨਹੀਂ ਸੱਤ ਲੀਟਰ ਮਿਲਦੇ ਆ। ਕੀ ਉਹ ਕਿਸਾਨਾਂ ਨੂੰ ਪਰਾਲੀ ਫੜਨ ਖਾਤਰ ਹੁੰਦੇ ਨੇ? ਹੋਰ ਕਿੰਨੇ ਮੁੱਦੇ ਆ, ਨਸ਼ੇ ਵਾਲੇ ਮੁੱਦਿਆਂ ਤੇ ਇਹ ਬੋਲਣ। ਇਹਨੇ ਸਾਡੀਆਂ ਕਣਕਾਂ ਖਰਾਬ ਕਰਾਈਆਂ, ਪਰ ਜਦੋਂ ਕਿਤੇ ਮਗਰੋਂ ਇਹਦੇ ਤੇ ਕੋਈ ਸ਼ਿਕੰਜਾ ਸੀ ਕਸਿਆ ਜਾਂ ਕੋਰਟ ਕੇਸ ਕਰਦੇ ਸੀ, ਵਕੀਲਾਂ ਦੀ ਰਾਏ ਨਾਲ ਤੇ ਕੋਰਟ ਕੇਸ ਵੀ ਪਾਵਾਂਗੇ ਜੇਕਰ ਇਹ ਅੱਜ ਕੋਈ ਦਲੀਲ ਨਹੀਂ ਰੱਖੂਗਾ। ਕੋਈ ਤਾਂ ਸਾਨੂੰ ਗੱਲ ਦੱਸਿਆ। ਹੁਣ ਤਹਿਸੀਲਦਾਰ ਦਾ ਖਹਿੜਾ ਛੁਡਾ ਗਿਆ, ਉਹ ਕਹਿੰਦਾ ਭਾਈ ਸਾਨੂੰ ਤਾਂ ਪ੍ਰਸ਼ਾਸਨ ਕਹਿੰਦਾ ਸੀ। ਅਗਲਾ ਕੋਈ ਤਾਂ ਰੱਖੇ ਜਾਂ ਸਾਨੂੰ ਇਹ ਗੱਲ ਕਰੇ, ਮੈਂ ਤਾਂ ਗਾਹਾਂ ਨੂੰ ਭਾਈ ਆਉਂਦਾ ਨਹੀਂ, ਕਿ ਗਾਹਾਂ ਨੂੰ ਅਸੀਂ ਇਹਨੂੰ ਪਹਿਲਾਂ ਕਹਿੰਦੇ ਹਾਂ, ਜਿੰਨੇ ਪਰਚੇ ਪਾਉਣੇ ਹੁਣ ਪਾ ਲਾ, ਸਾਡੇ ਪਿੰਡ ਦੇ ਇਕੱਲੇ ਇਕੱਲੇ ਅਸੀਂ ਨਾਂ ਲਿਖਾਉਂਦੇ, ਅਸੀਂ ਪਰਾਲੀ ਫੂਕਾਂਗੇ। ਪਰਾਲੀ ਦੇ ਕਾਰਨ ਸਾਡੇ ਲੋਕਾਂ ਦੇ ਵਾਹਣ ਵਿਹਲੇ ਰਹਿ ਗਏ, ਕਣਕ ਨੂੰ ਸੁੰਡਾ, ਲੋਕਾਂ ਨੂੰ ਤਿੰਨ ਤਿੰਨ ਹਜ਼ਾਰ ਰੁਪਇਆ ਮਾਰ ਪੈ ਗਈ। ਕਦੇ ਤਾਂ ਲੋਕਾਂ ਨੇ ਪਹਿਲਾਂ ਦ- ਪਾਣੀ ਤੇ ਦਵਾਈ ਪਾਈ, ਫਿਰ ਉੱਪਰ ਦਵਾਈ ਛਿੜਕੀ, ਹਜੇ ਉੱਥੋਂ ਵਾਹਣ ਵਿਹਲੇ ਹੋ ਰਹੇ ਆ। ਭੁਲੇਖੇ ਚ ਨਾ ਰਹੇ ਸਰਕਾਰ, ਪੰਜਾਬ ਸਰਕਾਰ, ਕਿ ਜੇਕਰ ਤੁਸੀਂ ਡਾਂਗ ਉੱਥੇ ਫੇਰੋਗੇ ਤੁਹਾਡੇ ਐਮਐਲਏ ਵੀ ਪਿੰਡਾਂ ਚ ਆਉਣਗੇ, ਸਾਡੇ ਕੋਈ ਬੰਦਾ ਨਹੀਂ ਪਾਈਆਂ। ਅਸੀਂ ਮਲੋਟ ਤੇ ਇੱਕ ਨਿਰੰਗ ਐਮਐਲਏ ਤੇ ਇੱਕ ਟ੍ਰਾਇਲ ਲਾਇਆ ਸੀ, ਕਿਤੇ ਇਹ ਨਾ ਹੋਵੇ ਤੁਸੀਂ ਸਾਡੇ ਕਿਸਾਨਾਂ ਨੂੰ ਖਨੌਰੀ ਕੁੱਟੋ। ਅਸੀਂ ਤੁਹਾਡੇ ਮੌਕੇ ਦੇ ਐਮਐਲਏ ਤੇ ਖਨੌ ਜਿਹੜਾ ਮਲੋਟ ਟ੍ਰਾਇਲ ਲਾਇਆ ਸੀ, ਉਹਦੀ ਪੂਰੀ ਦੀ ਪੂਰੀ ਝਾਕੀ ਬਾਨਵੇਂ ਦੇ ਬਾਨਵੇਂ ਐਮਐਲਏ ਤੇ ਚੜਾ ਦਿੱਤੀ। ਅਸੀਂ ਪਰਚਿਆਂ ਤੋਂ ਨਹੀਂ ਡਰਦੇ, ਜੇ ਤੁਸੀਂ ਸਾਡੇ ਤੇ ਉੱਥੇ ਬੈਠੇ ਤੇ ਡਾਂਗਾ ਮਾਰੋਗੇ, ਅਸੀਂ ਕੋਈ ਚੂੜੀਆਂ ਨਹੀਂ ਪਾਈਆਂ।
ਸੰਬੰਧ ਵਿੱਚ ਬੋਲ ਰਹੀ ਹਾਂ। ਜਗਜੀਤ ਸਿੰਘ ਡੱਲੇਵਾਲ ਸਰਦਾਰ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਸੁਣਵਾਈ ਵਾਸਤੇ ਕੋਈ ਨਹੀਂ ਬੋਲਿਆ। ਜਦੋਂ ਕਿ ਉੱਥੋਂ ਲੱਖੋਵਾਲ ਵਰਗੇ ਜਾਂ ਰਾਜੋਵਾਲ ਵਰਗੇ ਉਦੋਂ ਉੱਠ ਕੇ ਆ ਗਏ ਸੀ, ਉਦੋਂ ਆਪਾਂ ਨੂੰ ਕੋਈ ਪਤਾ ਨਹੀਂ ਲੱਗਿਆ। ਆਪਾਂ ਨਾਲ ਉਦੋਂ ਵਧਾਈ ਦੇ ਪਾਤਰ ਹੋ ਕੇ ਉੱਠ ਕੇ ਆਏ ਸੀ। ਆਪਾਂ ਉਹਨਾਂ ਕੁੱਖਾਂ ਚੋਂ ਜਨਮ ਲਿਆ ਦਸਵੇਂ ਪਾਤਸ਼ਾਹ ਦੀਆਂ ਚੋਂ। ਅਸੀਂ ਮਾਤਾ ਸਾਹਿਬ ਕੌਰ ਦੀਆਂ ਮਾਈਆਂ ਬੀਬੀਆਂ ਜੰਮੀਆਂ ਜਾਈਆਂ ਹੋਈਆਂ ਵੀਆਂ। ਵੀਰ ਮੇਰੇ ਮੁੱਖਾਂ ਤੇ ਦਾੜੀਆਂ ਰੱਖੀ ਬੈਠੇ ਨੇ, ਉਹ ਗੋਬਿੰਦ ਸਿੰਘ ਦੇ ਲਾਲ ਨੇ, ਜਿਨ੍ਹਾਂ ਦੇ ਆਪਾਂ ਸ਼ਹੀਦੀ ਦਿਹਾੜੇ ਡੇਢ ਲੱਖ ਟਰਾਲੀ ਲੈ ਕੇ ਉੱਥੇ ਤਾਂ ਜਾ ਸਕਦੇ ਹਾਂ। ਉੱਥੇ ਤਾਂ ਜਾ ਕੇ ਉਹਨਾਂ ਦੀਆਂ ਦਿਹਾੜੀਆਂ ਸ਼ਹੀਦੀਆਂ ਮਨਾਉਂਦੇ ਆਪਾਂ। ਅਮਾ ਉਹਨਾਂ ਦੇ ਪੁੱਤ ਹੋਣ ਦੇ ਵਾਰਸ ਹੋ ਕੇ ਆਪਾਂ ਜਗਜੀਤ ਸਿੰਘ ਡੱਲੇਵਾਲ ਦੇ ਮਗਰ ਨਹੀਂ ਜਾ ਸਕਦੇ? ਕੀ ਗੱਲ ਵੀ ਆਪਾਂ ਸਿਰ ਤੇ ਧ- ਧੜ ਦੀ ਬਾਜੀ ਲਾ ਨਹੀਂ ਸਕਦੇ? ਆਪਾਂ ਸਿਰ ਧੜ ਦੀ ਬਾਜੀ ਲਾ ਕੇ ਜਾਓ, ਆਪਾਂ ਆਪਦੀਆਂ ਜ਼ਮੀਰਾਂ ਨਾ ਮਾਰੋ। ਆਪਦੀ ਜ਼ਮੀਰ ਜਾਗਦੀ ਰੱਖਾਂਗੇ ਤਾਂ ਆਪਣੀ ਜ਼ਮੀਨ ਜਾਗਦੀ ਰਹਿ ਸਕਦੀ ਆ, ਨਹੀਂ ਆਪਾਂ ਇੱਥੇ ਤਾਂ ਐਂ ਰੂੜੀ ਦੇ ਤਰ੍ਹਾਂ ਤੁਰੇ ਫਿਰਨਾ ਹੈ।
ਆਪਾਂ ਇਸ ਗੱਲ ਤੇ ਸੰਬੋਧਨ ਹੋ ਕੇ ਚੱਲੋ, ਨਾ ਕਿ ਵੰਡ ਵੰਡਾਰੇ, ਨਾ ਕਿ ਵੋਟਾਂ ਦਾ ਮੁੱਖ ਵਾਨ ਰੱਖ ਕੇ। ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਕਿ ਜਗਜੀਤ ਸਿੰਘ ਡੱਲੇਵਾਲ ਜਦੋਂ ਭੁੱਖ ਹੜਤਾਲ ਤੇ ਬਹਿ ਸਕਦੇ ਨੇ, ਆਪਾਂ ਵੀ ਇੱਕ ਦਿਨ ਦੀ ਭੁੱਖ ਨਹੀਂ ਰੱਖ ਸਕਦੇ, ਇੱਕ ਦਿਨ ਆਪਦੇ ਘਰ ਦੇ ਕੰਮ ਨਹੀਂ ਛੱਡ ਸਕਦੇ, ਆਪਾਂ ਬੱਚੇ ਨਹੀਂ ਛੱਡ ਸਕਦੇ। ਕੀ ਗੱਲ ਤੇ ਇਹਨਾਂ ਗੱਲਾਂ ਤੋਂ ਆਪਣੀ ਗੈਰਤ ਕਿਉਂ ਮਾਰੀ ਗਈ? ਆਪਾਂ ਇੰਨਾ ਕੁਝ ਕਹਿੰਦੇ ਹੋਏ ਮੈਂ ਇਸ ਖਿਮਾ ਦੀ ਜਾਚਕ ਹਾਂ।
ਕਾਰਨ ਇੱਕ ਬਹੁਤ ਵੱਡਾ, ਉਹ ਕਾਰਨ ਕੀ ਹੈ ਕਿ ਸਾਡੀ ਨੌਜਵਾਨੀ ਹੈ ਜਿਹੜੀ ਉਹ ਜਹਾਜ਼ ਭਰ ਭਰ ਬਾਹਰ ਨੂੰ ਜਾ ਰਹੀ ਹੈ ਤੇ ਸਾਡੀ ਜਿਹੜੀ ਕਿਸਾਨੀ ਹੈ ਉਹ ਸੜਕਾਂ ਤੇ ਬੈਠੀ ਰੁਲਦੀ ਨਜ਼ਰ ਆ ਰਹੀ ਹੈ। ਸਿੱਖ ਰਾਜ ਦੀ ਗੱਲ ਹੁੰਦੀ ਹੈ, ਸਿੱਖ ਰਾਜ ਦੀਆਂ ਬਾਤਾਂ ਪੈਂਦੀਆਂ ਨੇ। ਅਠਾਰਾਂ ਸੌ ਉਣੰਜਾ ਈਸਵੀ ਤੋਂ ਬਾਅਦ ਸਾਡਾ ਸਿੱਖ ਰਾਜ ਦਾ ਸੂਰਜ ਸੀ ਜਿਹੜਾ ਉਹ ਸਦਾ ਦੇ ਲਈ ਛਿਪ ਗਿਆ ਤੇ ਉਸ ਤੋਂ ਬਾਅਦ ਅਜਿਹਾ ਸੂਰਜ ਚੜ੍ਹਿਆ ਜਿਹੜੇ ਸੂਰਜ ਨੇ ਸਾਨੂੰ ਤਪਾ ਮਾਰਿਆ। ਅਸੀਂ ਅੱਜ ਆਪਣੇ ਬਜ਼ੁਰਗਾਂ ਦੀਆਂ ਅੱਖਾਂ ਦੇਖਦੇ ਹਾਂ, ਉਹਨਾਂ ਧਰਨਿਆਂ ਤੇ ਬੈਠੇ ਉਹ ਬਜ਼ੁਰਗ ਰੋਂਦੇ ਨੇ ਜਿਹੜੇ ਬਜ਼ੁਰਗਾਂ ਦੀਆਂ ਉਮਰਾਂ ਕਦੇ ਆਪਣੇ ਪੋਤਿਆਂ ਦੇ ਵਿੱਚ ਬੈਠ ਕੇ ਖੇਡਣ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਖਿਡਾਉਣ ਦੀਆਂ ਹੁੰਦੀਆਂ ਸੀ। ਜਿਹੜੇ ਬਜ਼ੁਰਗ ਅੱਜ ਆਪਣੇ ਪੋਤਿਆਂ ਨੂੰ ਘਰਾਂ ਦੇ ਵਿੱਚੋਂ ਅਲਵਿਦਾ ਕਹਿ ਕੇ ਬਾਰਡਰਾਂ ਤੇ ਬੈਠੇ ਨੇ ਤੇ ਕਹਿ ਰਹੇ ਨੇ ਜਾਂ ਮਰ ਜਾਂਗੇ ਜਾਂ ਮਾਰ ਦਿਆਂਗੇ, ਪਰ ਇਹ ਜਿਹੜੀ ਫਸਲ ਆ, ਇਹ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਨੂੰ ਨਹੀਂ ਜਾਣ ਦੇਵਾਂਗੇ। ਅੱਜ ਕਈ ਜਥੇਬੰਦੀਆਂ ਦਾ ਰੌਲਾ ਪੈ ਰਿਹਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਸਾਨੂੰ ਸੱਦਿਆ ਨਹੀਂ ਗਿਆ, ਅਸੀਂ ਤਾਂ ਨਹੀਂ ਗਏ। ਕੀ ਗੱਲ ਭਾਈ, ਉੱਥੇ ਡੱਲੇਵਾਲ ਦੇ ਮੁੰਡੇ ਦਾ ਵਿਆਹ ਸੀ ਵੀ ਤੁਹਾਨੂੰ ਕਾਰਡ ਦੇ ਕੇ ਜਾਣ। ਅੱਜ ਕਈ ਲੋਕ ਇੱਥੇ ਲੜਦੇ ਫਿਰ ਰਹੇ ਨੇ, ਕਈ ਪਿੰਡਾਂ ਦੇ ਵਿੱਚ ਵੈਰ ਪੈ ਗਏ। ਹੁਣ ਥੋੜੇ ਦਿਨ ਪਹਿਲਾਂ ਜਿਹੜੀਆਂ ਕਿ ਪੰਚਾਇਤੀ ਚੋਣਾਂ ਹੋਈਆਂ ਉਹਨਾਂ ਦਾ ਕਰਕੇ ਕਈ ਲੋਕ ਕਹਿੰਦੇ ਨੇ ਕਿ ਅਸੀਂ ਫੰਡ ਨਹੀਂ ਦੇਣਾ, ਤੂੰ ਫਲਾਨੇ ਬੰਦੇ ਦੀ ਸਪੋਰਟ ਕਰੀ ਸੀ। ਕਈ ਲੋਕ ਕਹਿੰਦੇ ਨੇ ਕਿ ਤੂੰ ਸਾਡੇ ਘਰੇ ਕਿਉਂ ਆ ਗਿਆ, ਅਸੀਂ ਤੁਹਾਡੇ ਨਾਲ ਨਹੀਂ ਤੁਰਨਾ, ਤੂੰ ਫਲਾਨੇ ਬੰਦੇ ਦੇ ਨਾਲ ਉਦੋਂ ਤੁਰਿਆ ਸੀ। ਇਹ ਗੱਲਾਂ ਬਹੁਤ ਗਲਤ ਨੇ। ਅੱਜ ਹੁਣੇ ਹੁਣੇ ਇੱਕ ਖਬਰ ਆਈ ਆ, ਮੈਂ ਬੋਲਣਾ ਨਹੀਂ ਸੀ, ਮੈਂ ਸਵੇਰ ਦਾ ਇੱਥੇ ਖੜਾ। ਹੁਣੇ ਹੁਣੇ ਇੱਕ ਖਬਰ ਆਈ ਆ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੇ ਵੱਡੀ ਗਿਣਤੀ ਦੇ ਵਿੱਚ ਐਂਬੂਲੈਂਸਾਂ, ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡਾਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਾਂ ਜਿਹੜੀਆਂ ਕਿ ਉੱਥੇ ਤਾਇਨਾਤ ਕਰ ਦਿੱਤੀਆਂ ਨੇ, ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਸੀ ਕਿ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਸ ਨੂੰ ਖਤਮ ਕਰਵਾਇਆ ਜਾਵੇ। ਸੋ ਇਹ ਲੋਕੋ ਤੁਹਾਡੇ ਤੇ ਆ, ਕਿ ਤੁਸੀਂ ਕੀ ਚਾਹੁੰਦੇ ਹੋ? ਕੀ ਜਿਹੜੀ ਸਾਡੀ ਕਿਸਾਨੀ ਆ, ਜਿਹੜੀਆਂ ਸਾਡੀਆਂ ਫਸਲਾਂ ਨੇ, ਉਹ ਬਰਬਾਦ ਹੋ ਜਾਣ, ਜਾਂ ਫਿਰ ਇਹ ਚਾਹੁੰਦੇ ਹੋ ਕਿ ਜਿਹੜੀ ਸਾਡੀ ਕਿਸਾਨੀ ਆ, ਜਿਹੜੀ ਸਾਡੀ ਨੌਜਵਾਨੀ ਆ, ਉਹ ਬਚ ਜਾਵੇ? ਇਹ ਤੁਹਾਡੇ
ਅੱਜ ਤੁਸੀਂ ਅੱਜ ਧਰਨੇ ਦੇ ਵਿੱਚ ਆਏ ਹੋ, ਅੱਜ ਪੰਜਾਬ ਬੰਦ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ, ਮਹੀਨੇ ਤੋਂ ਉੱਪਰ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਸਾਡੇ ਬਜ਼ੁਰਗ ਨੇ ਭੁੱਖ ਹੜਤਾਲ ਕੀਤੀ ਨੂੰ, ਸਰਕਾਰ ਦਾ ਉਹਦੇ ਤੇ ਕੋਈ ਅਸਰ ਨਹੀਂ ਪੈ ਰਿਹਾ। ਸਰਕਾਰ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ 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 ਡੱਲੇਵਾਲ ਸਾਹਿਬ ਦੀ ਦੀ ਮਤ ਸਿਹਤ ਕੰਨੀ ਦੇ ਦੇਖਿਆ ਜਾਵੇ। ਸੈਂਟਰ ਸਰਕਾਰ ਦਾ ਇਹ ਹੈਗਾ ਕੰਮ ਵੀ ਉਹਨਾਂ ਨੂੰ ਡੱਲੇ ਸਾਹਿਬ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਸਾਰਾ ਪੰਜਾਬ ਉਹਨਾਂ ਦੇ ਨਾਲ ਨੇ। ਅੱਜ ਸਾਰਾ ਪੰਜਾਬ ਬੰਦ ਹੈ, ਸਾਰੇ ਬਾਜ਼ਾਰ ਬੰਦ ਨੇ ਅਤੇ ਸਾਰੀ ਪਬਲਿਕ ਉਹਨਾਂ ਦੇ ਨਾਲ ਹੈ।
ਇਹ ਜਿਹੜਾ ਅੱਜ ਬੰਦ ਹੈ ਜੀ, ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਤੁਹਾਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਿਆ?
ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਜੀ। ਤੁਸੀਂ ਇੱਥੇ ਹੀ ਦੇਖ ਲਓ, ਚਾਰ ਸੌ ਤੁਸੀਂ ਆਏ ਹੋ ਕਦੋਂ ਦੇ, ਕਿੰਨਾ ਇਕੱਠ ਹੈਗਾ। ਸਾਰੇ ਪਿੰਡਾਂ ਤੋਂ ਟਰਾਲੀਆਂ 'ਤੇ ਲੋਕ ਆਏ ਆ, ਕੋਈ ਮੋਟਰਸਾਈਕਲਾਂ 'ਤੇ ਆਏ ਆ। ਪੂਰਾ ਭਰਵਾਂ ਹੁੰਗਾਰਾ ਮਿਲਿਆ ਹੈਗਾ। ਆਉਣ ਵਾਲੇ ਸਮੇਂ 'ਚ ਇਹ ਹੋਰ ਵੀ ਰੋਸ ਵਧੂਗਾ ਸਰਕਾਰ ਦੇ ਖਿਲਾਫ, ਜੇ ਸਰਕਾਰ ਨਹੀਂ ਗੱਲ ਸੁਣਦੀ। ਮੈਂ ਤਾਂ ਇਹੀ ਸਰਕਾਰ ਨੂੰ ਅਪੀਲ ਵੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨਾਲ ਕੋਈ ਗੱਲਬਾਤ ਕਰਨੀ ਚਾਹੀਦੀ ਹੈ ਅਤੇ ਜਿਹੜਾ ਕਿਸਾਨਾਂ ਦੇ ਮੁੱਦੇ ਆ, ਉਹਨਾਂ ਨੂੰ ਮੰਗਾਂ ਉਹਨਾਂ ਦੀਆਂ ਮੰਨਣੀਆਂ ਚਾਹੀਦੀਆਂ।
Thank you.